ਤੁਸੀਂ ਪਰਿਵਾਰ ਨੂੰ ਡਰਾਉਂ ਧਮਕਾਉਂਦੀਆਂ ਗੱਲਾਂ ਕਰਦੇ ਹੋ ਪਰਿਵਾਰ ਨੂੰ ਕੋਲੋਸ਼ਨ ਦੀਆਂ ਗੱਲਾਂ ਕਰਦੇ ਹੋ ਇਹ ਤੁਹਾਡੀ ਗੱਲ ਠੀਕ ਨਹੀਂ ਹੈਗੀ ਤੁਸੀਂ ਤੁਸੀਂ ਪੰਜਾਬ ਦੀ ਸਰਕਾਰਾ ਪੰਜਾਬ ਦੀ ਸਰਕਾਰ ਦੀ ਰਿਸਪੋਨਸੀਬਿਲਟੀ ਬੰਦੀ ਹੈ ਤੁਹਾਡਾ ਪੰਜਾਬ ਦਾ ਇੱਕ ਪੁੱਤ ਉਹਨਾਂ ਨੇ ਸ਼ਹੀਦ ਕੀਤਾ ਤੁਸੀਂ ਇਨਸਾਫ ਲਗੇ ਦੱਲੇਵਾਲ ਸਾਹਿਬ ਜਿੱਥੇ ਤੁਸੀਂ ਕਹਿ ਰਹੇ ਹੋ ਜੀ ਜੀ ਦੱਲੇਵਾਲ ਸਾਹਿਬ ਜਿੱਥੇ ਤੁਸੀਂ ਕਹਿ ਰਹੇ ਹੋ ਦੱਲੇਵਾਲ ਸਾਹਿਬ ਜੀ ਢੱਲੇਵਾਲ ਸਾਹਿਬ ਇੱਕਲਾ ਸਵਾਲ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ ਪਰ ਉੱਥੇ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਚ ਬੈਠ ਰਹੇ ਆ ਇੱਥੇ ਫਿਰ ਭਰੋਸੇਯੋਗਤਾ ਕੀ ਰਹਿ ਗਈ ਜੀ ਸੁਣੋ ਇੱਕ ਮਿੰਟ ਇਧਰਲੇ ਸਵਾਲ ਦਾ ਜਵਾਬ ਤੇਰੇ ਸਵਾਲ ਦਾ ਜਵਾਬ ਦੇਣਾ ਮੈਂ ਚਲੋ ਜੀ ਬੋਲੋ ਮੈਂ ਬੜੀ ਕਲੀਅਰਟੀ ਕਰਨੀ ਚਾਹਣਾ ਪਹਿਲਾਂ ਮੇਰੇ ਬ੍ਰਦਰ ਗੁਰਜੀਤ ਸਿੰਘ ਤੋਂ ਕਲੀਅਰਟੀ ਹੋਈ 2 ਸਾਡੇ ਬੇਟੇ ਸੁਖਦੀਪ ਦੀ ਸਿਹਤ ਹੋਈ ਐ ਖਨੂਰੀ ਬਾਟ ਦੇ ਉਹਦੇ ਵਿੱਚ ਸਾਨੂੰ ਪੰਜਾਬ ਗਵਰਨਮੈਂਟ ਨੇ 1 ਕਰੋੜ ਰੁਪਏ ਦੀ ਰਾਸੀ ਇੱਕ ਸਾਡੀ ਬੇਟੀ ਨੂੰ ਨੌਕਰੀ ਦਾ ਐਲਾਨ ਕੀਤਾ ਜੀ ਉਹ ਕਰੋੜ ਦੀ ਰਾਸੀ ਤੇ ਸਰਕਾਰੀ ਨੌਕਰੀ ਨੂੰ ਮੁੱਢ ਤੋਂ ਰੱਦ ਕਰਦੇ ਆ ਸਾਨੂੰ ਸਾਡੇ ਬੱਚੇ ਦੀ ਐਫਆਈਆਰ ਤੇ ਉਹ ਅੱਖਾਂ ਵਿੱਚ ਰਹਿੰਦੇ ਆ ਸਾਨੂੰ ਪੈਸਾ ਨਹੀਂ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਮਤਲਬ ਜਿੰਨਾ ਚਿਰ ਐਫਆਈਆਰ ਨਹੀਂ ਹੁੰਦੀ ਉਹਨਾਂ ਚਿਰ ਨਹੀਂ ਐਸੈਪਟ ਕਰਦੇ ਜਿੰਨਾ ਚਿਰ ਐਫਆਈਆਰ ਨਹੀਂ ਹੁੰਦੀ ਸਾਡੀ ਜਥੇਬੰਦੀ ਸੰਤੋਖਪਨ ਨਹੀਂ ਬਸ ਸਾਰੇ ਕੋਈ ਸਾਡੇ ਪਰਿਵਾਰ ਨਾਲ ਰਾਤ ਤੱਕ ਕਰੋ ਜਾਂ ਨਾ ਕਰੋ ਮੈਂ ਇਹ ਰਹਾ ਮੈਨੂੰ ਸਾਨੂੰ ਇਨਸਾਫ ਮਿਲ ਗਿਆ ਸਾਨੂੰ ਜਥੇਬੰਦੀ ਤੋਂਡੇ ਪੱਟੇ ਮੇਰੇ ਭਾਈਆਂ ਸਾਰੇ ਕੋਈ ਹਿੰਦੀ ਵਿੱਚ ਬੋਲ दीजिएगा ਜੋ ਵਾਲੀ ਬਾਤ ਅਦਰਵਾਇਸ ਸਾਡੇ ਕੋਲ ਪੈਸਾ ਨਾ ਪਾਇਆ ਇੱਕ ਮਿੰਟ ਪੁੱਛ ਦ ਸਾਨੂੰ ਅਸੀਂ ਪਹਿਲੀ ਦੂਜੀ ਦੀ ਪ੍ਰੈਸ਼ਰ ਕਿਸ ਕਿਸ ਤੋਂ ਪਾਇਆ ਜਾ ਰਿਆ ਦੀ ਪ੍ਰੈਸ਼ਰ ਕੌਣ ਭੇਜੇ ਜਾ ਰਿਹਾ ਹੈ ਪ੍ਰੈਸ਼ਰ ਨਹੀਂ ਕਾ ਜਿਵੇਂ ਪਿੰਡਾਂ ਦੇ ਵਿੱਚ ਆਮ ਨੋਕ ਹੁੰਦੀ ਨੇ ਸਰਕਾਰ ਦੇ ਕੋਈ ਕਾਦੀ ਕੋਈ ਆਮ ਜੋ ਹੈਗੀਆਂ ਪੇਟਾਂ ਵਿੱਚ ਮਤੋਂ ਨਾ ਕਾਓ ਇਹ ਪੇਟਾਂ ਜਾ ਕੇ ਕਰੇ ਸਾਨੂੰ ਕਹਿੰਦੇ ਮਤਲਬ ਅਸੀਂ ਨਹੀਂ ਕਰਦੇ ਤੁਸੀਂ ਤੁਸੀਂ ਆਪਣਾ ਮੇਰੇ ਕੋਲ ਨੰਬਰ ਬੋਲ ਦਿਜੀਏ ਯਾਰ ਨਾਮ ਤੇ ਰਿਸ਼ਤਾ ਬੇਸ਼ੱਕ ਮੈਂ ਰਸਤੇ ਦੇ ਵਿੱਚ ਮੇਰਾ ਸਭ ਤੋਂ ਨੇੜਤਾ ਬੱਚਾ ਸੀਗਾ ਤਮਾ ਮੇਰਾ ਨਾਤਾ ਕੁਛ ਵੀ ਨਹੀਂ ਪਰ ਮੈਂ ਉਹਨੂੰ ਦਰਜਾ ਆਪਦੇ ਬੇਠੇ ਨੂੰ ਬਦਲਣਾ ਜੀ ਡੱਲੇਵਾਲ ਸਾਹਿਬ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਚ ਬੈਠ ਰਹੇ ਆ ਤੇ ਇਸ ਤੇ ਕੀ ਪ੍ਰੋਸੇਜੋਗਤਾ ਰਹਿ ਗਈ ਤਾਂ ਦੂਜੇ ਪਾਸੇ ਜਿਵੇਂ ਕਹਿ ਰਹੇ ਪ੍ਰੈਸ਼ਰ ਪਾਇਆ ਜਾ ਰਿਹਾ ਜੀ ਮੁੱਖ ਮੰਤਰੀ ਸਾਨੂੰ ਇਹ ਕਹਿ ਰਹੇ ਨੇ ਕਿ ਆਓ ਜੀ ਅਸੀਂ ਤੁਹਾਡੇ ਨਾਲ ਆ ਅਸੀਂ ਪੰਜਾਬ ਦੇ ਨਾਲ ਆ ਤੁਹਾਡੀ ਗੱਲ ਸਾਡੇ ਸਾਹਮਣੇ ਇਥੇ ਚਿਕਰ ਗੱਲ ਕਹੀ ਗਈ ਕਿ ਅਸੀਂ ਹਰ ਤਰੀਕੇ ਦੇ ਨਾਲ ਤੁਹਾਡੇ ਨਾਲ ਖੜਾਂਗੇ ਤੇ ਖੜਿਆ ਇੱਕ ਦਿਨ ਅਸੀਂ ਮੁੱਖ ਮੰਤਰੀ ਨੂੰ ਦੁਬਾਰਾ ਸੱਦਿਆ ਮੀਟਿੰਗ ਦੇ ਵਿੱਚ ਆਪ ਤੁਹਾਡੇ ਮਾਧਿਅਮ ਦੇ ਨਾਲ ਇਹ ਕਿਹਾ ਵੀ ਉੱਥੇ ਆਓ ਕਿਉਂ ਸੱਦਿਆ ਸੀ ਉਹਦੇ ਇਸੇ ਕਰਕੇ ਸੱਦਿਆ ਸੀਗਾ ਕਿ ਮੁੱਖ ਮੰਤਰੀ ਜੀ ਨੂੰ ਪਤਾ ਲੱਗਿਆ ਜੇ ਉਹਨਾਂ ਨੂੰ ਦੱਸਣਾ ਚਾਹੁੰਦੇ ਸੀ ਕਿ ਭਾਈ ਤੁਸੀਂ ਤੁਸੀਂ ਸਾਡੇ ਨਾਲ ਨੂੰ ਸਰਕਾਰ ਸਾਡੀ ਹੈ 92 ਐਮ ਐਲ ਏ ਅਸੀਂ ਲੋਕਾਂ ਨੇ ਆ ਪਬਲਿਕ ਨੇ ਜਿੱਤਾਂ ਕੀ ਦਿੱਤੇ ਨੇ ਤੁਹਾਨੂੰ ਔਰ ਉਹੀ ਲੋਕ ਅੱਜ ਬੋਰਡਰਾਂ ਤੇ ਬੈਠੇ ਨੇ ਜਿਨ੍ਹਾਂ ਦੇ ਉੱਤੇ ਐਡੇ-ਐਡੇ ਖਤਰਨਾਕ ਹਥਿਆਰ ਸਿੱਤੇ ਜਾ ਰਹੇ ਨੇ ਮੋਟਾਰ ਵਰਗੇ ਖਤਰਨਾਕ ਮਾਰੂ ਹਥਿਆਰ ਜਿੰਨਾਂ ਤੱਕ ਤੇ ਦਰਵਾਜ਼ੇ ਤੋੜੇ ਜਾਂਦੇ ਨੇ ਉਹ ਸਿੱਤੇ ਜਾ ਰਹੇ ਨੇ ਉਹਨਾਂ ਨੂੰ ਆ ਕੇ ਦੇਖੋ ਤੇ ਸਰਕਾਰ ਦੇ ਸਾਹਮਣੇ ਰੱਖੋ ਤੁਸੀਂ ਕੱਲ ਕਿਹਾ ਸੀ ਵੀ ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ ਕਿ ਉਹ ਕਿਸਾਨਾਂ ਨਾਲ ਹੈ ਜਾਂ ਕੇਂਦਰ ਨਾਲ ਹੈ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਜੇਕਰ ਜੇ ਕੱਲੋ ਕੋਈ ਮੀਟਿੰਗ ਵੀ ਹੁੰਦੀ ਹੈ ਕੀ ਮੁੱਖ ਮੰਤਰੀ ਸਾਹਿਬ ਉਸ ਮੀਟਿੰਗ 'ਚ ਤੁਸੀਂ ਆਪਣੇ ਵੱਲ ਬਿਠਾਓਗੇ ਨਾਲ ਦਾ ਸਵਾਲ ਹੈ ਜੇ ਇਹਦੇ ਬਾਰੇ ਵਿਚਾਰ ਲਾਂਗੇ मैंने लगता ठीक है पूरे हमारे आंदोलन के ऊपर प्रहार कर रही है आपको मालूम होगा एक्स ट्वीट को मोदी सरकार ने हुक्म जितनी भी पोस्ट है किसान आंदोलन की वो डिलीट कर ली जाए बेशक उन्होंने कहा हम इंटरनेशनल लेवल पे नहीं करेंगे देश लेवल पे जितनी भी हमारी पोस्टे थी वो डिलीट करवा दी गई है दूसरा लगभग एक के ज्यादा जो सोशल मीडिया अकाउंट थे वो बंद करवाए गए हैं इसके अलावा जो पंजाब के चैनल हैं आउट ऑफ स्टेट में उनकी जो ट्रांसमिशन है वो बंद कर दी गई है जो ज्ञात हो रहा अभी जो गुरबानी का प्रसारण जा रहा था कैलकाटा में वो भी नहीं जा रहा है जैसे पंजाब से न्यूज आ रही है और हरियाणा सरकार ने पहले एनएसए लगाने का निर्णय ले लिया उसके बाद वापस गए हैं हरियाणा में जो हमारे किसान लीडर हैं, उनके घरों में जाके औरतों को बोला जा रहा आपको घर से उठा के ले जाएंगे जिस तरह की दहशत गर्दी चल रही है और पूरी तरह सरकार जो उनकी नैतिकता होती है जिस तरह से मोदी सरकार ने इस आंदोलन को हैंडल किया है मैं नहीं लगता को बड़े लीडर है मैं नहीं लगता कि भाजपा की वो उचित पॉलिसी रही है या आरएसएस उसके मगर खड़ी है वो अच्छी तरह से किसानों को डील कर सके तभी आज जूके की पार्लियामेंट में शुभ करण जी का मुद्दा उठा है मानवाधिकारों का मुद्दा पूरा इंटरनेशनल लेवल उठा अगर मोदी सरकार इस आंदोलन को सही तरीके से हैंडल करती तो शायद पूरी दुनिया में हमारे देश का जो दुनिया की सबसे बड़ी जमहूरियत है उसका इस तरह से नाम बदनाम ना होता हम साफ कहना चाहते हम देश के किसान हैं मजदूर हैं हमसे देश बनता है आप आगे बढ़िए और एमएसपी खरीद की गारंटी का कानून बनाने का जो मनसा है वो पूरा कीजिए किसान और मजदूर का कर्ज मुक्त करिए और जो मांगे हैं जैसे लखीमपुर खीरी है केस वापस लेने हैं, बिजली बिल बिजली 2023 है, सभी मांगों के ऊपर निर्णय लीजिए और इससे पहले जो परिस्थितियां आपने पैदा की थी पूरी तरह नेट खोलिए ठीक है जी और जो पूरी तरह नेट खोलिए आम कार्य व्यवस्था कर लीजिए और जो अभी डालेवाल साहब ने कहा बात तो ये थी भी हमारे मुख्यमंत्री साहब बोलते थे से मुझे सेंटर धमकी दे रहा है कि लगा देंगे मैं आपके पक्ष में खड़ा हूं। कितनी बढ़िया बात बात थी बहुत अच्छा बात है अब हमारे मुख्यमंत्री जी खुद बोलकर दोषियों के खिलाफ कार्रवाई होगी और उनके जो अधिकारी है बोल रहे हैं भी ऐसा हो ही नहीं सकता हमने तब परिवार को यहाँ बोल दिया भी ये दो दिन भी लग सकते हैं दस दिन भी लग सकते हैं आप निर्णय के परिवार ने बोल दिया हमारे लिए पैसा बड़ी चीज नहीं है हम आज किसानों से कहेंगे आप इनकी मदद कीजिए करोड़ों रुपया इनके घर में भेज देंगे पैसा बड़ी चीज नहीं है सो इस तरह से आज एक को गोली मारी है अगर इस पे कोई कार्रवाई नहीं हुई कल को किसी नौजवान को फिर गोली मारेंगे सवाल यह है कि आप पूरी करनी चाहिए तो पंजाब सरकार जितना जोर परिवार के रिश्तेदारों के ऊपर लगा रही है ਉਤਨਾ ਜੋਰ ਮੰਗੋ ਕੋ ਜੋ ہماری ਮੰਗੇ تھی ਉਸ ਕੋ ਹੱਲ ਕਰਨੇ ਕੇ ਉਪਰ ਲਗਾ ਦੇਤੀ ਤੋ ਸ਼ਾਇਦ ਸਮਸਿਆ ਕਾ ਅਰ ਹਮ ਪੂਰੀ ਤਰ੍ਹਾਂ ਕਨਸਨਟ੍ਰੇਟ ਕਰ ਰਹੇ ਹਾਂ ਆਪਣੇ ਅੰਦੋਲਨ ਕੇ ਉਪਰ ਤੋ ਇਹ ਆਜ ਕੀ ਵਾਰਤਾ ਥੀ ਵੀ ਅਭੀ ਇਹ ਅਜੀ ਹੋ ਸਕਤਾ ਸੰਸਕਾਰ ਨਾ ਹੋ ਨਾ ਹੋ ਪਾਏ ਤੋ ਜਬ ਤੱਕ ਇਹ ਕਲੀਅਰ ਨਹੀਂ ਹੋਤਾ ਅਗੇ ਕੀ ਬਾਤ ਕਰੇਗੇ ਦੈਸ਼ਪਤ ਸਾਬ ਇੱਕ ਇੱਕ ਮਿੰਟ ਇੱਕ ਇੱਕ ਮਿੰਟ ਰਹੇਗਾ ਕਰੋ ਜੀ ਕਰੋ ਕਰੋ ਫੁੱਲ ਸਬ ਬੋਲੋ ਜੀ ਕੱਲ ਵੀ ਅਸੀਂ ਇਹ ਗੱਲ ਪੀਸੀ ਦੇ ਵਿੱਚ ਕਹੀ ਸੀ ਵੀ ਉਹਨਾਂ ਦੀਆਂ ਹਰਿਆਣੇ ਦੀਆਂ ਜਿੰਗੀਆਂ ਫੋਰਸਾਂ ਨੇ ਉਸ ਨੌਜਵਾਨ ਦੇ ਸ਼ੁਰੂ ਕਰਨ ਦੇ ਸਿਰਚ ਗੋਲੀ ਮਾਰੀ ਹੈ ਕੋਈ ਪੈਰਾਜ ਨਹੀਂ ਮਾਰੀ ਕੋਈ ਲੱਤਾਂ 'ਚ ਨਹੀਂ ਮਾਰੀ ਇਹ ਦੁਨੀਆ ਭਰ ਦਾ ਸੂਲ ਹੈ ਰੂਲ ਹੈ ਇਹ ਵੀ ਸਿੱਧੀ ਗੋਲੀ ਮਾਰ ਕੇ ਮਾਰਨ ਦੇ ਵੱਧ ਤੋਂ ਵੱਧ ਮਾਰੋ ਉਹ ਉਦੋਂ ਹੀ ਹੁੰਦਾ ਹੁੰਦਾ ਜਦੋਂ ਦੋ ਫੌਜਾਂ ਲੜ ਰਹੀਆਂ ਹੋਣ 2000 ਬੰਦ ਤਾਕਤਾਂ ਇੱਕ ਦੂਜੇ ਨਾਲ ਲੜ ਰਹੀਆਂ ਹੋਣ ਇੱਥੇ ਕੋਈ 2000 ਬੰਦ ਤਾਕਤਾਂ ਤਾਂ ਲੜ ਨਹੀਂ ਰਹੀਆਂ ਸੀ ਇੱਕ ਪਾਸੇ ਕਿਸਾਨ ਸੀਗੇ ਜਿਨ੍ਹਾਂ ਕੋਲੇ ਕੋਈ ਬ੍ਰੁਧੀ ਥੇ ਅਰਨੀ ਸੀ ਕੋਈ ਹੋਰ ਨਹੀਂ ਸੀ ਪੀਸਫੋਲ ਹੋ ਬਦ ਰhese ਦੂਜੇ ਪਾਸੇ ਤੇਰ ਬੰਦ ਫੋਰਸਾਂ ਸੀ ਸੋ ਜੇ ਉਹਨਾਂ ਨੇ ਗੋਲੀ ਮਾਰੀ ਹੈ ਤਾਂ ਮਤਲਬ ਉਹਨਾਂ ਨੇ ਸਾਫ ਜਿਹੜਾ ਆਪਦਾ ਕਮੰਤਰੀ ਕਾਨੂੰਨ ਹੈ ਸਿਧਾਂਤ ਦੀ ਲੰਘਣਾ ਕੀਤੀ ਹੈ ਫਿਰ ਜਿਹੜੇ ਦੋਸ਼ੀ ਨੇ ਕਾਨੂੰਨ ਦੀ ਲੰਘਣਾ ਕੀਤੀ ਹੈ ਇਹ ਸਰਕਾਰ ਉਹਨੂੰ ਸਜ਼ਾ ਦੇਣ ਤੋਂ ਕਿਉਂ ਪਾਸਾ ਵਟ ਰਹੀ ਹੁਣ ਜੇ ਉਹਨੂੰ ਇਹ ਕਹਿੰਦੇ ਆ ਵੀ ਤੁਸੀਂ ਸਜ਼ਾ ਤਾਂ ਨਾ ਦਿਵਾਓ ਪੈਸੇ ਲੈ ਲੋ ਕਰੋੜ ਇਹ ਤਾਂ ਲੋਕ ਸਾਨੂੰ ਕਹਿਣਗੇ ਵੀ ਸਜ਼ਾ ਵਾਲੀ ਗੱਲ ਛੱਡਤੀ ਉਹਦਾ ਮੁੱਲ ਵਟਣਾ ਬੰਦੇ ਦਾ ਪਿੰਡਾਂ ਚ ਨੂੰ ਕਹਿੰਦੇ ਹਾਂਦਾ ਮੁੱਲ ਵਟਣਾ ਤੇ ਦੁਸ਼ਮਣ ਨਾਲ ਤੁਸੀਂ ਪੈਸੇ ਲੈ ਕੇ ਸਮਝੌਤਾ ਕਰਦੇ ਹੋ ਸੋ ਇਸ ਕਰਕੇ ਅਸੀਂ ਕਹਿੰਨੇ ਆ ਵੀ ਪਹਿਲੀ ਗੱਲ ਪਰਵਾਦੇ ਦੀ ਕਹਿੰਦਾ ਸੀ ਧੰਨਵਾਦ ਦੀਆਂ ਮੁੰਡੇ ਦੇ ਫਾਦਰ ਨੇ ਕਹਿੰਦਾ ਵੀ ਸਾਡੇ ਲਈ ਪਹਿਲੀ ਗੱਲ ਨਿਆਂ ਹੈ ਜਿਹੜੇ ਬੰਦੇ ਨੇ ਸਾਡੇ ਮੁੰਡੇ ਦੇ ਗੋਲੀ ਮਾਰੀ ਆ ਪਹਿਲਾਂ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਪੈਸੇ ਵਾਲੀ ਗੱਲ ਦੂਜਾ ਨਿਆਂ ਆਪਣੀ ਨੌਕਰੀ ਵਾਲੀ ਪੈਸੇ ਵਾਲੀ ਗੱਲ ਦੂਜੇ ਨੰਬਰ ਦੀ ਆ ਇਹਨਾਂ ਦੇ ਪੰਜਾਬ ਹੈ ਦੇਸ਼ ਹੈ ਐਸੇ ਜਿਹੇ ਨੌਕਰੀਆਂ ਇਹੋ ਜਿਹਾ ਪੈਸਾ ਪੈਰਾਜ ਰੂਲ ਤੋਂ ਫੇਰ ਲੱਗਦੀ। ਅਮੇਰ ਸਾਹਿਬ ਹੁਣ ਇਹ ਦੱਸੋ ਕਿ ਇਹ ਮੁੱਦਾ ਇਹ ਤੁਹਾਡੇ ਮੈਂ ਵਾਲੀ ਬੜੀ ਮੈਂ ਦਾ ਗੱਲ ਨੂੰ ਜੋੜਦੇ ਆ। ਅਸੀਂ ਰਾਤ ਭਰ ਦੇ ਬਹੁਤ ਇਹਦੇ ਤੇ ਕੋਸ਼ਿਸ਼ ਕੀਤੀ, ਮਿਹਨਤ ਕੀਤੀ ਹੈ, ਟਰਾਈ ਕੀਤੀ ਹੈ। ਸੁਪਰੀਮ ਕੋਰਟ ਦੇ ਬਹੁਤ ਸਾਰੇ ਰੂਲਿੰਗਸ ਇਹ ਜਿਹੀਆਂ ਪਈਆਂ ਨੇ। ਜਿਹੜੀਆਂ ਸਿੱਧਾ-ਸਿੱਧਾ ਆਦੇਸ਼ ਹੀ ਦਿੰਦੀਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ, ਕਿਸੇ ਤਰ੍ਹਾਂ ਦੀ ਕੋਈ ਜਾਂਚ ਕਰਨ ਦੀ ਲੋੜ ਨਹੀਂ ਜਦੋਂ ਵੀ ਅਜਿਹਾ ਕੋਈ ਅਫਰ ਸਾਹਮਣੇ ਆਉਂਦਾ ਜਦੋਂ ਸੂਚਨਾ ਪੁਲਿਸ ਨੂੰ ਮਿਲਦੀ ਹੈ ਪੁਲਿਸ ਤੁਰੰਤ ਮੁਕਦਮਾ ਦਰਜ ਕਰ ਸਕਦੀ ਨਹੀਂ ਮੁਕਦਮਾ ਦਰਜ ਕਰਨ ਲਈ ਬੌਂਦ ਹੈ ਇਹ ਕਿਹਾ ਪਰ ਸਾਡੀ ਪੁਲਿਸ ਇਹ ਕਹਿ ਰਹੀ ਹੈ ਨਹੀਂ ਜੇ ਅਸੀਂ ਤਾਂ ਕਰ ਨਹੀਂ ਸਕਦੇ ਇਹਦਾ ਮਤਲਬ ਕਿ ਸਾਡੇ ਘੋਲ ਨੂੰ ਸਾਡੇ ਸ਼ਹੀਦ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਕਿਸੇ ਕੀਮਤ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ ਬੱਲੇਬਾਗ ਪੰਜਾਬ ਸਰਕਾਰ ਵੱਲੋਂ ਕਿਹੜੇ ਅਧਿਕਾਰੀ ਜਾਂ ਕਿਹੜੇ ਨਮਾਇੰਦੇ ਨਾਲ ਤੁਹਾਡੀ ਗੱਲ ਹੋਈ ਹੈ ਤੇ ਉਹਨਾਂ ਨੇ ਕੀ ਮਜਬੂਰੀ ਜ਼ਾਹਿਰ ਕੀਤੀ ਹੈ ਦੇਖੋ ਜਿਹੜੀ ਅੱਜ ਇੱਥੇ ਗੱਲਬਾਤ ਹੋਈ ਹੈ ਅੱਜ ਐਸਐਸਪੀ ਬਠਿੰਡਾ ਇੱਥੇ ਆਏ ਨੇ ਸਾਡੇ ਨਾਲ ਵਿਚਾਰ ਚਰਚਾ ਦੇ ਵਿੱਚ ਉਹ ਬੈਠੇ ਨੇ ਸਾਡੇ ਵਕੀਲਾਂ ਨਾਲ ਉਹਦੀ ਗੱਲ ਹੋਈ ਹੈ ਸਾਡੇ ਵਕੀਲਾਂ ਨੂੰ ਉਹਨੇ ਬੜਾ ਕਲੀਅਰ ਕੱਟ ਤੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਸਾਡਾ ਇੱਕ ਪੈਨਲ ਆ ਐਡਵੋਕੇਟ ਸਾਹਿਬਨ ਸਾਡੇ ਨਾਲ ਖੜੇ ਨੇ ਇਹਨਾਂ ਨੂੰ ਉਹਨੇ ਕਿਹਾ ਕਿ ਪੁਲਿਸ ਉਹਨਾਂ ਦੇ ਮੁਕੱਦਮਾ ਦਰਜ ਨਹੀਂ ਕਰ ਸਕਦੀ ਜੇ ਪੁਲਿਸ ਉਹਨਾਂ ਦੇ ਮੁਕੱਦਮਾ ਹੀ ਨਹੀਂ ਦਰਜ ਕਰ ਸਕਦੀ ਆਪਦੀ ਖਲ ਬਚਾਉਣ ਤੇ ਲੱਗੀ ਐ ਇਹਦਾ ਮਤਲਬ ਇਹ ਤੂੰ ਕਿਹੜੀ ਤੁਸੀਂ ਕਿਹੜੀ ਗਲਤੀ ਗੱਲ ਕਰਦੇ ਹੋ ਕਿ ਤੁਸੀਂ ਪੰਜਾਬ ਦੇ ਰਾਖੇ ਹੋ ਕਾਰਨ ਕੀ ਦੱਸਦੇ ਨਾ ਕਾਰਨ ਕੁਛ ਨਹੀਂ ਕਾਰਨ ਇਹ ਐ ਕਿ ਜੀ ਅਸੀਂ ਉਹਨਾਂ ਦੇ ਕਰਾਂਗੇ ਪਰਚਾ ਦਰਜ ਤਾਂ ਕੱਲ ਨੂੰ ਉਹ ਸਾਡੇ ਤੇ ਕਰਨਗੇ ਸਹੀ ਗੱਲਾਂ ਨੇ ਇਹ ਵੀ ਕਿਹਾ ਜਾ ਰਿਹਾ ਇਹ ਵੀ ਹਰਿਆਣੇ ਦੇ ਏਰੀਆ ਦੀ ਸੀ ਬੰਦਾ ਉਹ ਨਹੀਂ ਉਹ ਕਹਿਣਾ ਉਹ ਕਹਿ ਸਕਦੇ ਨੇ ਕੁਝ ਵੀ ਨਹੀਂ ਸਾਡੀ ਪੁਲਿਸ ਨੂੰ ਮੇਰੀ ਗੱਲ ਜਦੋਂ ਗੱਲ ਸਾਨੂੰ ਸਾਹਮਣੇ ਆਏਗੀ ਨਿਕਲ ਕੇ ਹੋਰ ਬੰਦੇ ਬਹੁਤ سارے ਆਉਣਗੇ ਮੈਂ ਇਹ ਕਹਿਣਾ ਚਾਹਣਾ ਕਿ ਸਾਡਾ ਨੌਜਵਾਨ ਪੁਲਿਸ ਨੂੰ ਕੀ ਪਤਾ ਕਿ ਉਹ ਹਰਿਆਣੇ ਦੀ ਹੱਦ ਚ ਆਏ ਹਰਿਆਣੇ ਦੀ ਪੁਲਿਸ ਨਹੀਂ ਚੱਕਿਆ ਪੰਜਾਬ ਦੀ ਪੁਲਿਸ ਨਹੀਂ ਚੱਕਿਆ ਸਾਡੇ ਟਰੈਕਟਰਾਂ ਦੇ ਹੱਗੇ ਦਾ ਹਮਲਾ ਹੋਇਆ ਹਜੇ ਵੀ ਪੁਲਿਸ ਇਹ ਭਾਲਦੀ ਆ ਕਿ ਉਹ ਹਰਿਆਣੇ ਦੀ ਹੱਦ ਚ ਜਿੱਥੇ ਬੈਰੀਕੇਡ ਲੱਗੇ ਨੇ ਬੈਰੀਗੇਟਾਂ ਤੋਂ ਕਿੰਨਾ ਪਿੱਛੇ ਸਾਡੇ ਟਰੈਕਟਰ ਖੜੇ ਨੇ ਜਿਹੜੇ ਬੈਰੀਗੇਟਾਂ ਤੋਂ ਟਰੈਕਟਰ ਸਾਡੇ ਪਿੱਛੇ ਖੜੇ ਨੇ ਤੇ ਸਾਡੇ ਟਰੈਕਟਰਾਂ ਤੇ ਆ ਕੇ ਹਮਲਾ ਹੋਇਆ ਤੇ ਫਿਰ ਵੀ ਸਾਡੀ ਪੁਲਿਸ ਨੇ ਕਹੀ ਜਾਵੇ ਸਾਡੀ ਸਰਕਾਰ ਨੇ ਕਹੀ ਜਾਵੇ ਕਿ ਜੀ ਤੁਹਾਡੇ ਬੰਦੇ ਹਰਿਆਣੇ ਦੀ ਹੱਦ 'ਚ ਆਏ ਹੁਣ ਸਾਡੇ ਕੋਲੇ ਉੱਥੇ ਕੋਈ ਲੈਂ ਖਿੱਚ ਕੇ ਦਿੱਤੀ ਵੀ ਹੈ ਬਿਹਾਰ ਹਰਿਆਣੇ ਦੀ ਹੱਦ 'ਚ ਸਾਨੂੰ ਤਾਂ ਜਿੱਥੇ ਜਾ ਕੇ ਅਗਲੇ ਨੇ ਰੋਕਿਆ ਅਸੀਂ ਉੱਥੇ ਰੁਕੇ ਖੜੇ ਹਾਂ ਤਦੋਂ ਮੁੱਖ ਮੈਂ ਇੱਕ ਮਿੰਟ ਇੱਕ ਮਿੰਟ ਹੀ ਲੱਗਦਾ ਕਿ ਤੁਹਾਡੇ ਕੋਲ ਇੱਕ ਹੋਰ ਕੋਲਰ ਖੜਾ ਕਰ ਦਿੰਦਾ ਕਿ ਉਹਨੂੰ ਕਿਦਾਂ ਕਰਕੇ ਸਕਿਪ ਕੀਤਾ ਲੱਗਦਾ ਕਿ ਤੁਹਾਡੇ ਕੋਲ ਇੱਕ ਹੋਰ ਕੋਲਰ ਖੜਾ ਕਰ ਦਿੰਦਾ ਕਿ ਉਹਨੂੰ ਕਿਦਾਂ ਕਰਕੇ ਸਕਿਪ ਕੀਤਾ ਯਾਰ ਮੈਨੂੰ ਲੱਗਦਾ ਇਹ ਜੇ ਗੱਲਾਂ ਕਰਨ ਦੀ ਮੈਨੂੰ ਧੱਲੇਵਾਲ ਜੀ ਧੱਲੇਵਾਲ ਸਾਹਿਬ ਧੱਲੇਵਾਲ ਸਾਹਿਬ ਧੱਲੇਵਾਲ ਸਾਹਿਬ ਇੱਕ ਪਾਸੇ ਧੱਲੇਵਾਲ ਸਾਹਿਬ ਧੱਲੇਵਾਲ ਸਾਹਿਬ ਇੱਕ ਪਾਸੇ ਦਾ ਮੁੱਖ ਉਹ ਕੇਂਦਰ ਦੇ ਖਿਲਾਫ ਸੀ ਗਿਆ ਲੱਗਦਾ ਨਹੀਂ ਪੰਜਾਬ ਨਾਲ ਗੱਲ ਕਰ ਰਹੀ ਹੈ ਬਿਲਕੁਲ ਮੈਨੂੰ ਨਹੀਂ ਮੈਨੂੰ ਨਹੀਂ ਲੱਗਦਾ ਐ ਨਹੀਂ ਹੈ ਬੰਦੇ ਦੀ ਕੇਂਦਰ ਦੇ ਖਿਲਾਫ ਹੀ ਮੁੱਦਾ ਵਾ ਜੜੀ ਸ਼ਹੀਦ ਪਰਿਵਾਰ ਨਾਲ ਗੱਲ ਜੁੜੀ ਹੋਈ ਆ ਉਹ ਕਰ ਦਿੱਤਾ ਗਿਆ ਵਾ ਕੇਂਦਰ ਦੇ ਖਿਲਾਫ ਮੋਰਚਾ ਕੇਂਦਰ ਖਿਲਾਫ ਹੀ ਰਹੂਗਾ ਪਰ ਜਿਹੜੀ ਬੰਦੀ ਬੰਦੀ ਕਾਰਵਾਈ ਜਿੱਥੇ ਬੰਦੀ ਆ ਉੱਥੇ ਇਸ ਕਰਕੇ ਸਾਨੂੰ ਇਸ ਗੱਲ ਦਾ ਸਖਤ ਰੋਸ ਹੈ ਸੀਰਾ ਸਰਕਾਰ ਨੇ ਕੀਤਾ ਹੈ ਇਸ ਅਸੀਂ ਮੰਨਦੇ ਆ ਕਿ ਜੋ ਸਾਡੇ ਸ਼ਹੀਦ ਨੂੰ ਸਾਡੇ ਇਸ ਮੋਰਚੇ ਨੂੰ ਜੋ ਚਾਹੀਦਾ ਸੀ ਉਹ ਤੋਂ ਬਹੁਤ ਪਿੱਛੇ ਆ ਸਰਕਾਰ ਅਸੀਂ ਹਜੇ ਵੀ ਸਰਕਾਰ ਤੋਂ ਉਮੀਦ ਕਰਦੇ ਆ ਸਰਕਾਰ ਕਰੇ ਕਿ ਉਹਨਾਂ ਦੇ ਖਿਲਾਫ ਮੁਕਦਮਾ ਬਾਈ ਨੇਮ ਕਰਨਾ ਬਣਦਾ ਹੈ ਜਿੱਥੋਂ ਗੋਲੀ ਚੱਲੀ ਐ ਕਿਸੇ ਦੇ ਤਾਂ ਹੁਕਮ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕਿਸੇ ਦੇ ਤਾਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਉਹਨਾਂ ਦੇ ਗ੍ਰਹਿ ਮੰਤਰਾਲੇ ਤੋਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕੀ ਜੇਕਰ ਸਾਰੀਆਂ ਗੱਲਾਂ ਨੂੰ ਵੇਖੀਏ ਕਿੰਨੀ ਗੁੰਡਾਗਰਦੀ ਹੋਈ ਆ ਟਰੈਕਟਰ ਭੰਨਣ ਦੇ ਸਮੇਂ ਦੇ ਉੱਤੇ ਤੁਸੀਂ ਸਾਰਿਆਂ ਨੇ ਵੀਡੀਓ ਤੁਹਾਡੇ ਕੋਲੇ ਪਹੁੰਚ ਗਈਆਂ ਸਾਡੇ ਨਾਲੋਂ ਵੱਧ ਸਾਰੇ ਦਾ ਸਾਰਾ ਮੋਰਚਾ ਤੁਸੀਂ ਰਿਕਾਰਡ ਕੀਤਾ ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਜੋ ਬਣਦਾ ਸੀ ਸਾਡੇ ਮੋਰਚੇ ਨਾਲ ਹਜੇ ਇਨਸਾਫ ਨਹੀਂ ਹੋਇਆ ਸੋ ਇਸ ਲਈ ਸਾਡੀ ਮੰਗ ਉਥੇ ਜਰੂਰ ਤੋਂ ਖੜੀ ਹੈ ਸਾਡਾ ਇਸ ਤਰੀਕੇ ਦਾ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਦੇ ਕੋਲੋਂ ਪਹਿਲੀ ਤਾਂ ਗੱਲ ਹੈ ਕਿ ਸਾਡਾ ਹਰਿਆਣਾ ਗਵਰਨਮੈਂਟ ਨਾਲ ਕੇਂਦਰ ਗਵਰਨਮੈਂਟ ਨਾਲ ਲੜਾਈ ਹੈ ਪੰਜਾਬ ਗਵਰਨਮੈਂਟ ਨੇ ਸਾਡੇ ਨੌਜਵਾਨ ਦੇ ਪਰਿਵਾਰ ਨੂੰ ਮਦਦ ਕਰਨ ਦੀ ਗੱਲ ਕੀਤੀ ਹੈ ਗੱਲ ਵੱਖਰੀ ਆ ਲੇਕਿਨ ਜਿੰਨੀ ਦੇਰ ਤੱਕ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਨੀ ਦੇਰ ਤੱਕ ਮੋਰਚੇ ਦੋਨੋਂ ਮੋਰਚੇ ਦੋਨੋਂ ਫਾਰਮ ਇਹਦੇ ਤੇ ਸੈਟੀਸਫਾਈਡ ਨਹੀਂ ਗਏ ਬਾਕੀ ਗੱਲਬਾਤ ਪੁਲਿਸ ਨਾਲ ਪਰਵਾਰ ਨੂੰ ਹਾਂ ਸਭ ਤੋਂ ਪਹਿਲਾਂ ਪਰਿਵਾਰ ਬੋਲੇਗਾ ਕਿ ਅਸੀਂ ਇਹ ਜੋ ਕਾਰਵਾਈ ਕਰਦਾ ਜਿਹੜੇ ਵੀ ਦੋਸ਼ੀ ਆ ਇਹਨਾਂ ਨੂੰ ਸੱਤੋ ਸੱਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਹੋਰ ਸਾਨੂੰ ਕੋਈ ਐਡਾ ਵੱਡਾ ਪੱਖ ਦਾ ਅਦਾਲਤ ਨਹੀਂ ਅਸੀਂ ਤਾਂ ਹੀ ਕਹਿੰਦੇ ਆ ਵੀ ਸਾਡੇ ਬੱਚੇ ਨੂੰ ਜਿਹਨੇ ਮਾਰਿਆ ਇਹ ਦੋਸ਼ੀਆਂ ਤੇ ਕਾਰਵਾਈ ਕੀਤੀ ਇਹ ਪਰਚਾ ਹੋਇਆ ਨਹੀਂ ਹੋਇਆ ਜੀ ਹਲੇ ਤੱਕ ਕੋਈ ਬਿਆਨ ਹੋਇਆ ਨਹੀਂ ਨਹੀਂ ਹੋਇਆ ਲੋਕ ਸੁਣ ਲੈ ਇੱਕ ਮਿੰਟ ਜੀ ਦੇਖਿਓ ਪੂਰਾ ਦੇਸ਼ ਦੇਖ ਰਹਾ ਹੈ ਪਿਆਨੇ ਖੇਤਰ ਦਾ ਹੀ ਹੈ ਉਹਨੂੰ ਉਹਦੀਆਂ ਲੱਤਾਂ ਤੋੜੀਆਂ ਗਈਆਂ ਨੇ ਉਹਦਾ ਸਿਰ ਪਾੜਿਆ ਗਿਆ ਬੋਰੀ ਦੇ ਵਿੱਚ ਬੰਦ ਕਰਕੇ ਲੈ ਕੇ ਗਏ ਨੇ ਔਰ ਉਹਨੂੰ ਅੱਗੇ ਜਾ ਕੇ ਉਹਦੇ ਤੇ ਮੁਕੱਦਮਾ ਵੀ ਦਰਜ ਕੀਤਾ ਗਿਆ ਚੱਕਿਆ ਗਿਆ ਸਾਡੀ ਟਰਾਲੀ ਕੋਲੋਂ ਸਾਡੀ ਸਰਕਾਰ ਨੇ ਕਿਉਂ ਅੱਖਾਂ ਬੰਦ ਕਰਕੇ ਰੱਖੀਆਂ ਹੋਈਆਂ ਸਾਡੀਆਂ ਟਰਾਲੀਆਂ ਤੋਂ ਚੱਕ ਕੇ ਲੈ ਗਏ ਨੇ ਬੁਰੀਜ ਪਾ ਕੇ ਲੈ ਕੇ ਗਏ ਨੇ ਅੱਗੇ ਲਿਜਾ ਕੇ ਉਹਨੂੰ ਉੱਥੇ ਰੂਤਕਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਾਇਆ ਸਾਡੀ ਮੰਗ ਹੈ ਸਰਕਾਰ ਤੋਂ ਕਿ ਉੱਥੇ ਸਾਡੇ ਉਸ ਨੌਜਵਾਨ ਨਾਲ ਇਕੱਲੇ ਉਹਦੇ ਨਾਲ ਨਹੀਂ ਉਹ ਜਿਹੜੇ ਪੰਜਾਂ ਦੇ ਪੰਜ ਲੈ ਕੇ ਗਏ ਨੇ ਜਾਂ ਉਹ ਪਹਿਲਾਂ ਵੀ ਦੋ ਲੈ ਕੇ ਗਏ ਨੇ ਉਹ ਸਾਰੇ ਦੇ ਸਾਰੇ ਵਾਪਸ ਲੈਂਦੇ ਜਾਣ ਜਿੱਥੇ ਐਡੀ क्रूरਤਾ ਹੋਵੇ ਜਿੱਥੇ ਐਡੀ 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 ਨਰਦਈਤਾ ਹੋਵੇ ਉਹਨਾਂ ਲੋਕਾਂ ਦੇ ਵਿੱਚ ਉੱਥੋਂ ਸਾਨੂੰ ਉਮੀਦ ਨਹੀਂ ਜੇ ਸਾਡੇ ਬੰਦੇ ਚਾਹੁੰਦੇ ਮੁਰਨਗੇ ਉਹ ਸਰਕਾਰ ਅੱਜ ਜ਼ਿੰਮੇਵਾਰੀ ਚੱਕੇ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਅਸੀਂ ਮੰਗ ਕਰਦੇ ਸਕਦਾ ਹਾਂ ਇੱਕ ਫੋਟੋ ਕਰਾ ਲਓ ਇੱਕ ਫੋਟੋ ਕਰਾ ਫੈਸਲਾ ਵਾਪਸ ਲਾ ਦੇ ਰਹਿਣਾ ਪੋਸਮੋਟਮ ਲੈ ਕੇ ਔਰ ਦਿੱਲੀ ਜਾਣ ਨੂੰ ਲੈ ਕੇ ਕੀ ਆ ਰਿਹਾ ਹੋਜੀ ਰੁਕਿਓ ਰੁਕਿਓ ਸੁਣੋ ਮੇਰੀ ਗੱਲ ਸਾਡੇ ਮੋਰਚੇ ਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋਇਆ ਹੈ ਅਸੀਂ ਇਹ ਇੱਧਰ ਸਾਡਾ ਮਰ ਗਿਆ ਉਹਨੂੰ ਅਸੀਂ ਛੱਡ ਕੇ ਤੇ ਹੋਰ ਪਾਸੇ ਤੁਰੇ ਫਿਰਾਂਗੇ ਸਾਡੀ ਪ੍ਰਾਇੋਰਟੀ ਸਾਡੇ ਸ਼ਹੀਦ ਨੂੰ ਸ਼ਹੀਦ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਪਹਿਲੂ ਉਹਦੇ ਉੱਤੇ ਸਾਡਾ ਧਿਆਨ ਕੇਂਸਟਰੇਟ ਕੀਤਾ ਹੋਇਆ ਸਾਰੇ ਲੱਗੇ ਹੋਏ ਆ ਉਹਨੂੰ ਦੁਵਾਵਾਂਗੇ ਇਹ ਪੰਜਾਬ ਗਵਰਨਮੈਂਟ ਨੇ ਦੇਖਣਾ ਹੈ ਕਿ ਪੰਜਾਬ ਗਵਰਨਮੈਂਟ ਨੇ ਕਿੰਨੀ ਛੇਤੀ ਸਾਨੂੰ ਇਨਸਾਫ ਦੇਣਾ ਹੈ ਇਹਨਾ ਸੋਚੇ ਕੇਂਦਰ ਗਵਰਨਮੈਂਟ ਵੀ ਇਹਨਾ ਸੋਚੇ ਕਿ ਵੀ ਜੇ ਅਸੀਂ ਇੱਥੇ ਪੰਜਾਬ ਗਵਰਨਮੈਂਟ ਨਾਲ ਜਿੱਗਿਆ ਤੇ ਤੇਰੇ ਲਈ ਮੁੱਕ ਜੀ ਸਕਦਾ ਲੜਾਈ ਸਾਡੀ ਐਜ਼ ਇਟ ਇਜ਼ ਜਾਰੀ ਆ ਉਸੇ ਤਰ੍ਹਾਂ ਜਾਰੀ ਹੈ ਸਾਡੇ ਕੀ ਲੱਗਦਾ ਤੁਹਾਨੂੰ ਅੱਜ ਸਾਡਾ ਇੱਕ ਨੌਜਵਾਨ ਕਿਸਾਨ ਸ਼ਹੀਦ ਹੋਇਆ ਇੰਟਰਨੈਸ਼ਨਲ ਲੈਵਲ ਦੇ ਉੱਤੇ ਮੁੱਦਾ ਚੱਲਿਆ ਗਿਆ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਮੁੱਦਾ ਉੱਠ ਖੜਿਆ ਇੰਨਾ ਰੌਲਾ ਪੈ ਰਿਹਾ ਹੈ ਇਧੂ ਇਧੂ ਗੱਲ ਟੱਪ ਗਈ ਕਿ ਯੂਕੇ ਆਪਣਾ ਯੂਨ ਦੇ ਵਿੱਚ ਸਾਡਾ ਮਸਲਾ ਚੱਲਿਆ ਗਿਆ ਇਹ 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 ਅੰਦੋਲਨ ਰੁਕਣ ਵਾਲੀ ਕੋਈ ਗੱਲ ਨਹੀਂ ਸਰਕਾਰਾਂ ਇਹਨਾਂ ਭਲੇਖੇ 'ਚ ਰਹਿਣ ਕਿ ਵੀ ਸਾਡੇ ਨੂੰ ਇਹ ਮਾਰ ਕੇ ਇੱਥੇ ਤੇ ਪੰਜਾਬ ਗਵਰਨਮੈਂਟ ਦੇ ਦਬਾਅ ਪਾ ਕੇ ਸਾਨੂੰ ਇਨਸਾਫ ਨੂੰ ਸਾਡੇ ਨੂੰ ਰੋਲ ਲੈਣਗੇ ਤੇ ਇੱਥੇ ਹੀ ਸਾਨੂੰ ਲੁਝਾ ਦੇਣਗੇ ਇਹ ਕਤਾਈ ਨਹੀਂ ਹੁੰਦਾ ਧੱਲੇਵਾਲ ਸਾਹਿਬ ਤੁਸੀਂ 23 ਤੱਕ ਜਿਹੜਾ ਫੈਸਲਾ ਮੁਲਤਵੀ ਕੀਤਾ ਸੀ ਦਿੱਲੀ ਵਦਨ ਦਾ ਹੁਣ ਅੱਗੇ ਕਿੰਨੇ ਦਿਨਾਂ ਲਈ ਮੁਲਤਵੀ ਕੀਤਾ ਬੇਖੋ ਇਹ ਤੋਂ ਬਾਅਦ ਅਸੀਂ ਮੀਟਿੰਗ ਕਰ ਰਹੇ ਹਾਂ ਸਾਰਾ ਕੁਝ ਅਗਲੀ ਪੀਸੀ ਦੇ ਵਿੱਚ ਤੁਹਾਨੂੰ ਅੱਜ ਧੱਲੇਵਾਲ ਸਾਹਿਬ ਕਤਾਈ ਨਹੀਂ ਹੁੰਦਾ ਉਦੋਂ ਤੱਕ ਪੋਸਟਮਾਰਟਮ ਨਹੀਂ ਕਰਵਾਓਗੇ ਦੇਖੋ ਅਸੀਂ ਇੱਕ ਇੱਥੋਂ ਤੱਕ ਰਕੈ ਦਿੱਤੀ ਗੱਲ ਹੈ ਕਿ ਇਹਦੇ ਤੇ 2 ਦਿਨ ਲੱਗ ਜਾਣ ਪਰਿਵਾਰ ਨੇ ਸਾਡੇ ਨਾਲ ਇਹ ਕਹਤਾ 2 ਦਿਨ ਲੱਗਦੇ 4 ਦਿਨ ਲੱਗਦੇ ਪਰਿਵਾਰ ਨੇ ਇਹ ਕਹਤਾ ਕਿ ਮਹੀਨਾ ਵੀ ਲੱਗ ਜੇ ਮਹੀਨਾ ਵੀ ਲੱਗ ਜੇ ਸਾਨੂੰ ਤਾਂ ਵੀ ਕੋਈ ਫਰਕ ਨਹੀਂ ਇਹ ਸਾਡਾ ਨਹੀਂ ਪਰਿਵਾਰ ਦੇ ਸੁਣ ਲੋ ਧਿਆਨ ਨਾਲ ਸਾਰੇ ਪਰਿਵਾਰ ਨੇ ਕਹਿਦਾ ਸਾਡਾ ਨਹੀਂ ਇਹ ਮੋਰਚੇ ਦਾ ਇਹ ਦੇਸ਼ ਦੀ ਕਿਸਾਨੀ ਦਾ ਪੁੱਤ ਸੀ ਦੇਸ਼ ਦੀ ਕਿਸਾਨੀ ਦਾ ਪੁੱਤ ਬਣ ਚੁੱਕਿਆ ਔਰ ਇਹਨੂੰ ਸਾਰੇ ਦੇਸ਼ ਨੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੇ ਇਹਨੂੰ ਅਡਾਪਟ ਕਰ ਲਿਆ ਜੀ ਢੱਲੇਵਾਲ ਸਾਹਿਬ ਦੇਖਿਆ ਜਾਵੇ ਤਾਂ ਮੁੱਖ ਮੰਤਰੀ ਪਰਿਵਾਰ ਦੇ ਉੱਤੇ ਪ੍ਰੈਸ਼ਰ ਹੈ ਕਿਹਦੇ ਵੱਲੋਂ ਤੇ ਕਿਹੋ ਜਿਹਾ ਪ੍ਰੈਸ਼ਰ ਹੈ ਜਿਹੜਾ ਪਾਇਆ ਜਾ ਰਿਹਾ ਹੈ ਸਰਕਾਰ ਪ੍ਰਸ਼ਾਸਨ ਦੇਖੋ ਸਰਕਾਰ ਤੇ ਪ੍ਰਸ਼ਾਸਨ ਕੋਈ ਫਰਕ ਨਹੀਂ ਹੁੰਦਾ ਪ੍ਰਸ਼ਾਸਨ ਸਤਿਕਾਰਯੋਗ ਪੱਤਰਕਾਰ ਦੋਸਤੋ ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਸਾਰੇ ਪੱਤਰਕਾਰ ਭਾਈਚਾਰਾ ਸਾਡੇ ਨਾਲ ਇਸ ਵੇਲੇ ਦੁੱਖ ਦੇ ਸਮੇਂ ਦੇ ਵਿੱਚ ਦਿਨ ਰਾਤ ਖੜੇ ਹਾਂ ਸਾਰਿਆਂ ਦੇ ਅਸੀਂ तहे ਦਿਲੋਂ ਦੋਨੋਂ ਫੋਰਮਾਂ ਵੱਲੋਂ ਤੁਹਾਨੂੰ ਆਧਕਾਰ ਦੇ ਤੇ ਸ਼ੁਕਰਗੁਜ਼ਾਰ ਹਾਂ ਦੇਖੋ ਦੋਸਤੋ ਗੱਲ ਇਹ ਹੈ ਤੁਹਾਨੂੰ ਸਾਰਿਆਂ ਨੂੰ ਸਾਡੇ ਨਾਲੋਂ ਵੱਧ ਪਤਾ ਹੈ ਗਰਾਉਂਡ ਜ਼ੀਰੋ ਦਾ ਸਾਰਾ ਪਤਾ ਕਿ ਕਿਸ ਤਰੀਕੇ ਦੇ ਨਾਲ ਮੋਰਚੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਕਿਸ ਤਰੀਕੇ ਦੇ ਨਾਲ ਅਗਲੇ ਪਾਸੇ ਆ ਕੇ ਸਾਡੇ ਨੌਜਵਾਨਾਂ ਦਾ ਸ਼ਰੀਆਮ ਕਤਲਿਆਮ ਕੀਤਾ ਜਾ ਰਿਹਾ ਹੈ ਔਰ ਇਦੋਂ ਵੀ ਗਾਹਾਂ ਟੱਪ ਕੇ ਜੇ ਇਹ ਕਹੀਏ ਕਿ ਟਰੈਕਟਰ ਭੰਨੇ ਗਏ ਇੱਥੋਂ ਸਾਡੇ 5 ਨੌਜਵਾਨਾਂ ਨੂੰ ਗੁੰਡਾਗਰਦੀ ਕਰਕੇ ਚੱਕ ਕੇ ਲੈ ਕੇ ਗਏ ਨੇ ਔਰ ਇੱਕ ਸਾਡਾ ਨੌਜਵਾਨ ਬੜਾ ਪਿਆਰਾ ਮਾਪਿਆਂ ਦਾ ਸ਼ੁਭਕਰਨ ਸ਼ਹੀਦ ਹੋਇਆ ਗੋਲੀ ਮਾਰ ਕੇ ਸ਼ਹੀਦ ਕੀਤਾ ਉਹ ਸਾਡਾ ਪੂਰੇ ਦੇਸ਼ ਦੀ ਕਿਸਾਨ ਜਮਾਤ ਦਾ ਸ਼ਹੀਦ ਹੈ ਅਸੀਂ ਪਹਿਲਾਂ ਵੀ ਐਲਾਨ ਕਰ ਚੁੱਕੇ ਹਾਂ ਤੇ ਫਿਰ ਐਲਾਨ ਕਰਦੇ ਹਾਂ ਹਣ ਸਵਾਲ ਇਹ ਹੈ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਟਵੀਟ ਕਰਤਾ ਹੈ ਕਹਿੰਦੇ ਬਈ ਕਿਸਾਨ ਅੰਦੋਲਨ ਦੇ ਸ਼ਹੀਦ ਸ਼ੁਭ ਕਰਨ ਨੂੰ ਅਸੀਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦਿੰਨੇ ਆ ਉਹਨਾਂ ਦੀ ਭੈਣ ਨੂੰ ਨੌਕਰੀ ਐਲਾਨ ਕਰਦੇ ਆ ਤੇ ਜਿਹੜੀ ਵੱਡੀ ਗੱਲ ਹੈ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਗੱਲ ਹੈ ਇੱਥੇ ਆ ਕੇ ਗੱਲ ਆਉਂਦੀ ਹੈ ਟਵੀਟ ਵੇਖਣ ਨੂੰ ਲੱਗਦਾ ਵੀ ਬਹੁਤ ਕੁਝ ਕਹਤਾ ਮਾਰਯੋਗ ਮੁੱਖ ਮੰਤਰੀ ਜੀ ਨੇ ਬਹੁਤ ਕੁਝ ਕਹਤਾ ਲੇਕਿਨ ਅਮਲ ਦੇ ਵਿੱਚ ਕੀ ਨਿਕਲ ਰਿਹਾ ਹੈ ਅਮਲ ਚੋਂ ਇਹ ਨਿਕਲ ਰਿਹਾ ਹੈ ਕਿ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਇਹਦਾ ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਾ ਦਾ ਮੰਦੇ ਹਾਂ ਸਾਡੇ ਨੂੰ ਸ਼ਹੀਦੀ ਦਰਜਾ ਕਿਸ ਗੱਲ ਦਾ ਸੋ ਇਸ ਕਰਕੇ ਸਾਡੀ ਪਰਜੋਰ ਮੰਗ ਹੈ ਪਹਿਲਾਂ ਵੀ ਰਹੀ ਹੈ ਕਿ ਸਾਡੇ ਕਿਸਾਨ ਅੰਦੋਲਨ ਦਾ ਇਹ ਸ਼ਹੀਦ ਹੈ ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦੇਵੇ ਸ਼ਹੀਦਾਂ ਵਾਲੀਆਂ ਸਾਰੀਆਂ ਸਹੂਲਤਾਂਾਂ ਦੇਵੇ ਨਾਲ ਅਗਲੀ ਗੱਲ ਅਸੀਂ ਕੱਲ ਵੀ ਪੀਸੀ ਤੇ ਸਿੱਧ ਕੀਤਾ ਤੁਹਾਡੇ ਸਾਹਮਣੇ ਸਪਸ਼ਟ ਕੀਤਾ ਸੀ ਕਿ ਇਸ ਸਾਰੇ ਘਟਨਾ ਕਰਮ ਨੂੰ ਜੋੜ ਕੇ ਜੋ ਮੁਕਦਮਾ ਦਰਜ ਬਣਦਾ ਹੈ ਕਰਨਾ ਹਰਿਆਣੇ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਹਰਿਆਣਾ ਦੇ ਗ੍ਰਹਿ ਮੰਤਰਾਲੇ ਦੇ ਖਿਲਾਫ ਇਹ ਮੁਕਦਮਾ ਦਰਜ ਕਰਨਾ ਬਣਦਾ ਹੈ ਕਿਉਂ ਪੰਜਾਬ ਸਰਕਾਰ ਦੇ ਤੋਂ ਭੱਜ ਰਹੀ ਹੈ ਕਿਹੜੀ ਗੱਲ ਤੋਂ મતલਬ ਪੰਜਾਬ ਦੇ ਇੱਕ ਪਾਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਇਹ ਕਹਿੰਦੇ ਨੇ ਕਿ ਮੈਂ ਪੰਜਾਬੀ ਆ ਮੈਂ ਪੰਜਾਬ ਦਾ ਆ ਮੈਂ ਪੰਜਾਬ ਦੇ ਨਾਲ ਖੜਾ ਜਿਉ ਪੰਜਾਬ ਦੇ ਨਾਲ ਖੜੇ ਨੇ ਤਾਂ ਅੱਜ ਉਹਨਾਂ ਦਾ ਫਰਜ਼ ਬਣਦਾ ਹੈ ਕਿ ਤੇਰੇ ਪੰਜਾਬ ਦਾ ਪੁੱਤ ਮਾਰਿਆ ਗਿਆ ਤੇਰੇ ਪੰਜਾਬ ਦੇ 300 ਦੇ ਕਰੀਬ ਜ਼ਖਮੀ ਕੀਤੇ ਗਏ ਨੇ ਪਰ ਤੇਰੇ ਪੰਜਾਬ ਦੇ ਇੱਧਰ ਆ ਕੇ 5 ਮਿੰਟ ਬਾਅਦ ਮਾਰ ਦਿੱਤਾ ਸਾਡੇ ਗੁੰਡਾ ਕਰਦੀ ਕੀਤੀ ਗਈ ਆ